ਕਾਂਗਰਸ ਹਾਈਕਮਾਨ ਵੱਲੋਂ ਟਿਕਟ ਮਿਲਣ ਤੋਂ ਬਾਅਦ ਗੁਰਦਾਸਪੁਰ ਪਹੁੰਚੇ ਸੁਖਜਿੰਦਰ ਸਿੰਘ ਰੰਧਾਵਾ ਨੇ ਗੁਰਦਾਸਪੁਰ ਤੋਂ ਵਿਧਾਇਕ ਬਰਿੰਦਰਮੀਤ ਸਿੰਘ ਪਾਹੜਾ ਦੇ ਗ੍ਰਹਿ ਨਿਵਾਸ ਵਿਖੇ ਕੀਤੀ ਵਰਕਰਾਂ ਨਾਲ ਮੀਟਿੰਗ। ਟਿਕਟ ਮਿਲਣ ਤੋਂ ਬਾਅਦ ਗੁਰਦਾਸਪੁਰ ਹਾਈਕਮਾਨ ਦਾ ਕੀਤਾ ਤਹਿ ਦਿਲੋਂ ਧੰਨਵਾਦ। ਗੁਰਦਾਸਪੁਰ ਤੋਂ ਵਿਧਾਇਕ ਬਰਿੰਦਰਮੀਤ ਸਿੰਘ ਪਾਹੜਾ ਦੀ ਕੀਤੀ ਸਿਫਤ। ਉਹਨਾਂ ਕਿਹਾ ਕਿ ਜੇਕਰ ਪਾਹੜਾ ਮੇਰੇ ਨਾਲ ਹੈ ਤਾਂ ਮੇਰੀ ਜਿੱਤ ਪੱਕੀ ਹੈ। ਦੇਖੋ ਰਿਪੋਰਟ।
ਆਇਆ ਔਰ ਇੱਥੇ ਮੈਨੂੰ ਉੱਥੇ ਅਹ, ਬੋਲਦਿਆਂ ਹੁਣ ਯਾਦ ਨਹੀਂ ਸੀ ਰਿਹਾ, ਜਦੋਂ ਇਹ ਸੱਤ ਹਜ਼ਾਰ ਲੀਡ ਕਰ ਗਿਆ ਸੀ ਤੇ ਮੈਂ ਜੇ ਚਾਰ ਸੌ ਤੇ, ਮੈਂ ਇਹਦੇ ਚਿਹਰੇ ਤੇ ਖੁਸ਼ੀ ਉਦੋਂ ਵੇਖੀ ਜਦੋਂ ਮੇਰਾ ਡਿਕਲੇਅਰ ਹੋ ਗਿਆ ਤੇ ਫੇਰ ਇਹ ਆਪਣੀ ਉੱਥੇ ਸਰਟੀਫਿਕੇਟ ਲੈਣ ਲਈ ਉੱਥੇ ਤੁਰਿਆ। ਓਨਾ ਚਿਰ ਮੇਰੇ ਲਾਗੋਂ ਉੱਠਿਆ ਨਹੀਂ ਔਰ ਇਹਦਾ ਦਿਲ ਘਟਦਾ ਸੀ। ਦੋ ਵਾਰੀ ਮੈਂ ਕਿਹਾ, ਓਏ ਆਪਾਂ ਜਿੱਤ ਜਾਣਾ। ਕਹਿੰਦਾ, ਅੰਕਲ, ਜਿੰਨਾ ਚਿਰ ਤੁਸੀਂ ਨਹੀਂ ਜਿੱਤਦੇ ਮੈਨੂੰ ਕੋਈ ਖੁਸ਼ੀ ਨਹੀਂ। ਅੱਜ ਮੈਂ ਆਪਣੇ ਘਰ ਆਇਆ ਔਰ ਇੱਥੇ ਬੈਠੇ ਡਰਾਇੰਗ ਰੂਮ 'ਚ ਬੈਠੇ ਆ, ਮੇਰੀ ਜਿੱਤ ਉੱਥੇ ਹੋਈ ਸੀ ਤੇ ਅੱਜ ਜਿਹੜਾ ਪਹਿਲੀ ਫੇਰੀ ਤੇ ਪਹਿਲਾ ਜਿਹੜਾ ਉਹ ਆਇਆ, ਉਹ ਮੈਂ ਇੱਥੇ ਆਇਆ।
ਵਿਰੋਧੀਆਂ ਨੂੰ ਕਿਵੇਂ ਵੇਖਦੇ ਹੋ ਜੀ ਆਪਣੇ ਕੈਂਡੀਡੇਟ ਜਦੋਂ ਇਲੈਕਸ਼ਨ ਲੜ ਰਹੇ?
ਉਹ ਬਾਅਦ ਚ ਤੁਹਾਨੂੰ ਹੁਣ ਚੱਲਦੇ ਚੱਲਦੇ ਦੱਸਿਆ ਕਰਾਂਗੇ। ਅੱਜ ਕਿਹਨਾਂ ਨੂੰ
ਅੱਜ ਸ਼ਡਿਊਲ ਕੀ ਸਾਰਾ? ਆਇਓ, ਸ਼ਡਿਊਲ ਦੱਸ ਦਿਓ। ਚਲੋ, ਸ਼ਡਿਊਲ ਕੀ ਅੱਜ ਦਾ?
ਆਪਾਂ ਕਰਾਂਗੇ। ਅੱਜ ਅੱਜ ਪਹਿਲੋਂ ਚੱਲੇ ਆ ਅਸੀਂ।
ਰਾਜਸਥਾਨ 'ਚ ਇਕੱਲਾ ਹੀ ਤੁਹਾਡੀ ਇਲੈਕਸ਼ਨ ਨਾਲ ਲੜ ਦਿੰਦਾ, ਮਹੀਨਾ ਪਹਿਲਾਂ ਤੇ ਗੱਲ ਕਰਦੇ। ਸੋ ਇਸ ਕਰਕੇ ਬਿਲਕੁਲ ਨਿਸ਼ਚਿੰਤ ਹੋ ਜਾਓ, ਲੀਡ ਵਧਾਉਣ ਦੀ ਲੜਾਈ ਲੜਨੀ ਆ ਆਪਾਂ। ਤੇ ਇੱਕ ਗੱਲ ਪ੍ਰਣ ਕਰਿਓ ਰੰਧਾਵਾ ਸਾਹਿਬ, ਤੁਹਾਡੇ ਤੇ ਪ੍ਰਮਾਤਮਾ ਨੇ ਕਿਰਪਾ ਕਰਨੀ ਹੈ ਕਿ ਨਵੀਂ ਜ਼ਿੰਦਗੀ ਦੇ ਵਿੱਚ ਮੈਂਬਰ ਪਾਰਲੀਮੈਂਟ ਬਣ ਕੇ ਤੁਸੀਂ ਦਿੱਲੀ ਜਾਣਾ ਹੈ। ਪਰ ਹਮੇਸ਼ਾ ਇਹ ਗੱਲ ਯਾਦ ਰੱਖਿਓ ਕਿ ਤੁਹਾਡੇ ਤੇ ਜਿਹੜੀ ਜ਼ਿੰਮੇਵਾਰੀ ਪੈਣ ਲੱਗੀ ਆ ਨੌ ਹਲਕਿਆਂ ਦੀ, ਇੱਥੇ ਹਮੇਸ਼ਾ ਇਹ ਗੱਲ ਕਹੀ ਗਈ ਆ ਕਿ ਸੱਤਰ ਸਾਲਾਂ ਦੇ ਵਿੱਚ ਕਿਸੇ ਐਮਪੀ ਨੇ ਕੀਤਾ ਕੁਛ ਨਹੀਂ। ਪਰ ਇੱਕ ਵਾਰ ਮੈਂ ਤੁਹਾਨੂੰ ਦੱਸਣਾ, ਦਿੱਲੀ ਹਿਲਾ ਦਿਓ ਜਾ ਕੇ, ਉੱਤੇ ਪਤਾ ਲੱਗ ਜਾਏ ਕਿ ਮਾਝੇ ਦਾ ਬੱਬਰ ਸ਼ੇਰ ਦਿੱਲੀ ਦੇ ਵਿੱਚ ਆਇਆ ਹੈ। ਜਿੱਦਾਂ ਤੁਸੀਂ ਅਸੈਂਬਲੀ ਦੇ ਵਿੱਚ ਹਿਲਾਇਆ ਕੰਮ, ਇਸੇ ਤਰੀਕੇ ਨਾਲ ਉੱਥੇ ਜਾ ਕੇ ਹਿਲਾਓ ਤਾਂ ਜੋ ਲੋਕ ਯਾਦ ਕਰਨ, ਯਾਰ ਸਾਡੀ ਵੋਟ ਜਿਹੜੀ ਆ ਉਹ ਵਿਅਰਥ ਨਹੀਂ ਗਈ, ਅਸੀਂ ਕਿਸੇ ਚੰਗੇ ਬੰਦੇ ਨੂੰ ਚੁਣਿਆ ਸੀ। ਸੋ ਇਕੱਲੇ ਨੂੰ ਇਹ ਗੱਲ ਨਾ ਕਹਿਣੀ ਪਵੇ, ਅੱਜ ਤੋਂ ਹੀ ਕਮਰ ਕੱਸੇ ਕਰ ਲਓ, ਸਿਰਫ ਇੱਕ ਮਹੀਨਾ ਆ ਔਰ ਇੱਕ ਮਹੀਨਾ ਦਿਨ ਰਾਤ ਇੱਕ ਕਰ ਦਈਏ ਤੇ ਜਿਤਾ ਕੇ ਇਹਨਾਂ ਨੂੰ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜੀਏ।
ਇਹ ਐਮਪੀ ਵੀ ਇਹੋ ਹੀ ਹੋਣਾ, ਮੁੱਖ ਮੰਤਰੀ ਵੀ ਇਹੋ ਹੀ ਹੋਣਾ ਤੇ ਮੰਤਰੀ ਵੀ ਹੋਣਾ ਤੇ ਰੋਟੀ ਵੀ ਇੱਥੇ ਹੀ ਆਉਣਾ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ, ਕਿਉਂਕਿ ਹੁਣ ਚੌਧਰੀ ਇਹਦੇ ਅੰਕਲ ਵੀ ਨੇ, ਉਹ ਗੁੱਸੇ ਬੜੀ ਛੇਤੀ ਹੋ ਜਾਂਦੇ। ਮੇਰੇ ਬਾਰਾਂ ਵੱਜ ਗਏ, ਮੈਨੂੰ ਕਹਿੰਦੇ ਬਾਰਾਂ ਵਜੇ ਚੱਲ ਪਈ।